ਸਾਥੀਓ, ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਅਸੀਂ OBC ਵਰਗ ਦੇ ਵੱਖ-ਵੱਖ ਸੰਗਠਨਾਂ ਦੇ ਮੁਖੀ, ਵੱਖ-ਵੱਖ ਸਭਾਵਾਂ ਦੇ, ਆਰਗੇਨਾਈਜੇਸ਼ਨਾਂ ਦੇ, ਫੈਡਰੇਸ਼ਨਾਂ ਦੇ ਜਿਹੜੇ ਆਗੂ ਆ, ਉਹ ਇਕੱਠੇ ਹੋਏ ਆ। ਅੱਜ ਦਾ ਏਜੰਡਾ ਜਿਹੜਾ ਸੀ ਸਾਡਾ ਗੱਲਬਾਤ ਦਾ, ਉਹ ਇਹ ਸੀ ਭਈ ਲੰਬੇ ਸਮੇਂ ਤੋਂ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ, ਇਹਨਾਂ ਨੇ ਭਾਰਤ ਲੈਵਲ ਤੇ ਵੀ OBC ਨੂੰ ਜਿਹੜਾ ਪਛਾੜਿਆ ਹੈਗਾ ਤੇ ਪੰਜਾਬ ਦੇ ਵਿੱਚ ਵੀ ਪਛਾੜਿਆ। ਜਿਉਂ-ਜਿਉਂ ਚੋਣਾਂ ਨਜ਼ਦੀਕ ਆਉਂਦੀਆਂ ਨੇ, ਇਹ OBC ਵਰਗ ਨੂੰ ਤੇ ਯੂਜ਼ ਕਰਦੇ ਨੇ, ਪਰ OBC ਵਰਗ ਦੇ ਜੋ ਬਣਦੇ ਹੱਕ ਨੇ, ਉਹ ਇਹ ਨਹੀਂ ਦੇ ਰਹੇ। ਅੱਜ ਅਸੀਂ ਇਹਨਾਂ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਵਾਸਤੇ ਵੱਖ-ਵੱਖ ਸੰਗਠਨਾਂ ਦੇ ਆਗੂਆਂ ਨੂੰ ਇੱਥੇ ਬੁਲਾਇਆ। ਅੱਜ ਅਸੀਂ ਇੱਕ ਮੁੱਦਾ ਇਹ ਰੱਖਿਆ, ਜਿਸ ਤਰ੍ਹਾਂ ਹੁਣ ਚੋਣਾਂ ਜਿਹੜੀਆਂ ਨੇ ਮਿਊਨਿਸਪੈਲਿਟੀ ਕਾਰਪੋਰੇਸ਼ਨ ਦੀਆਂ ਅਨਾਉਂਸ ਹੋਈਆਂ ਨੇ, ਇਹਨਾਂ ਦੇ ਵਿੱਚ ਜਿਹੜੀ ਹੈ OBC ਦੀ ਜੋ ਬਣਦੀ ਭਾਗੀਦਾਰੀ ਹੈ, ਉਹ ਸਾਨੂੰ ਮਿਲੇ।
ਤੇ ਬਹੁਤ ਚੰਗੀ ਗੱਲ ਹੈ ਇਕੱਠੇ ਹੋ ਕੇ ਬਹਿਣਾ ਤੇ ਆਪਣਿਆਂ ਬਾਰੇ ਤੇ ਆਪਣੇ ਬਾਰੇ ਵੀ ਸੋਚਣਾ। ਜੇ ਅਸੀਂ ਆਪਣਿਆਂ ਬਾਰੇ ਸੋਚਾਂਗੇ ਤੇ ਆਪਣੇ ਬਾਰੇ ਆਪਣੇ ਆਪ ਹੀ ਸੋਚਿਆ ਜਾ ਸਕਦਾ ਹੈ। ਅੱਜ ਸਮੇਂ ਦੀ ਸਭ ਤੋਂ ਵੱਡੀ ਜ਼ਰੂਰਤ ਆ, ਜਿਹੜੀ ਸਾਡੀ ਪਰਸੈਂਟੇਜ ਆ ਪੰਜਾਬ ਦੇ ਵਿੱਚ ਘੱਟੋ ਘੱਟ 50% ਦੇ ਨੀਅਰ ਅਬਾਊਟ ਆ, ਬਟ ਕਿਤੇ ਗੌਰ ਕਰੀਏ ਤੇ ਸ਼ਾਇਦ 2 ਤੋਂ 3% ਸਾਨੂੰ ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ, ਬਾਕੀ ਸਾਰੀ ਹਜਮ ਕੀਤੀ ਜਾ ਰਹੀ ਹੈ। OBC other ਵਿੱਚ ਉੱਚ ਜਾਤੀਆਂ ਆ ਜਾਂਦੀਆਂ ਨੇ। ਇਹ ਜੀ ਗਰੀਬੀ ਤੌਰ ਤੇ, ਪੈਸੇ ਦੇ ਤੌਰ ਤੇ ਫਾਈਨੈਂਸ਼ੀਅਲੀ ਗੁੱਡ ਫਿਟ ਨਹੀਂ ਹੈ। ਇਹਨੂੰ ਅਦਰ ਦੇ ਵਿੱਚ ਲੈ ਕੇ ਇਹਨੂੰ ਕਿਵੇਂ ਟਿਕਟ ਦੇਣੀ ਹੈ, ਇਹ ਅੱਜ ਦੀ ਪਿਛਲੀ ਰਿਕਾਰਡ ਆ, ਗੌਰ ਨਾਲ ਤੱਕ ਲਓ। ਇਸ ਗੱਲ ਨੂੰ ਖਤਮ ਕਰਨ ਵਾਸਤੇ ਜਿਹੜੀ ਡਿਮਾਂਡ ਹੈ, ਉਹ ਬਹੁਤ ਜ਼ਰੂਰੀ ਆ ਕਿ ਅਸੀਂ OBC ਦੀ ਗਿਣਤੀ ਦੇ ਮੁਤਾਬਕ ਸਾਨੂੰ ਰਿਜ਼ਰਵੇਸ਼ਨ ਮਿਲੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਾਫੀ ਲੰਮੇ ਸੰਘਰਸ਼ ਤੋਂ ਅਖੀਰ ਦੇਸ਼ ਦੀ ਸਿਆਸਤ ਜਿਹੜੀ ਹੈ, ਉਹ ਜਿਸ ਤਰ੍ਹਾਂ ਪਲਟਾ ਖਾ ਰਹੀ ਹੈ ਕਿ ਅੱਜ ਇੰਡੀਆ ਲੈਵਲ ਤੇ OBC ਦੀ ਜਾਤੀ ਜਨਗਣਨਾ ਦਾ ਮੁੱਦਾ ਜਿਹੜਾ ਬੜਾ ਗਰਮਾਇਆ ਹੋਇਆ।
ਇਸੇ ਚੀਜ਼ ਦੇ ਮੱਦੇਨਜ਼ਰ ਅਸੀਂ ਵੱਖ-ਵੱਖ ਸਮੇਂ ਤੇ OBC ਭਾਈਚਾਰੇ ਨੂੰ ਆਰਗੇਨਾਈਜ਼ ਔਰ ਜਾਗਰਤ ਕਰਦੇ ਰਹਿੰਦੇ ਹਾਂ ਕਿ ਜਦ ਤੱਕ ਉਹ ਆਪਣੇ ਹੱਕਾਂ ਪ੍ਰਤੀ ਸੜਕਾਂ ਤੇ ਨਹੀਂ ਆਉਂਦੇ, ਓਨਾ ਚਿਰ ਤੱਕ ਉਹਨਾਂ ਨੂੰ ਕੋਈ ਵੀ ਰਾਜਨੀਤਿਕ ਦਲ ਜਿਹੜਾ ਵਾ, ਉਹਨਾਂ ਦਾ ਬਣਦਾ ਹਿੱਸਾ ਜਿਹੜਾ ਉਹ ਨਹੀਂ ਦੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਪਾਤਸ਼ਾਹ ਵੱਲੋਂ ਇਹ ਜਿਹੜੇ ਦੱਬਾ ਕੁਚਲਿਆ ਸਮਾਜ ਸੀ, ਉਹਦੀ ਰਹਿਨੁਮਾਈ ਉਹਨਾਂ ਵੱਲੋਂ ਕੀਤੀ ਗਈ ਹੈ। ਪਹਿਲ ਦੇ ਆਧਾਰ ਤੇ ਉਹਨਾਂ ਨੇ ਮਲਕ ਭਾਗੋ ਦੇ ਘਰ ਨਾ ਜਾ ਕੇ ਭਾਈ ਲਾਲੋ ਜੀ ਦੇ ਘਰ ਜਾ ਕੇ ਬਹੁਤ ਵੱਡਾ ਸੁਨੇਹਾ ਜਿਹੜਾ ਹੈ ਪੂਰੇ ਸਮਾਜ ਨੂੰ ਦਿੱਤਾ ਕਿ ਇਹ ਜਿਹੜੇ ਹਜ਼ਾਰਾਂ ਸਾਲਾਂ ਤੋਂ ਦੱਬੇ ਕੁਚਲੇ ਲੋਕ ਨੇ, ਇਹਨਾਂ ਨੂੰ ਇਹਨਾਂ ਦੇ ਬਣਦੇ ਜਿਹੜੇ ਹੱਕ ਆ, ਉਹ ਦਿੱਤੇ ਜਾਣ। ਸੋ ਇਹ ਲੜਾਈ ਸਾਡੀ 10 ਗੁਰੂਆਂ ਤੱਕ ਹਥਿਆਰਬੰਦ ਹੋ ਕੇ ਵੀ ਲੜਨੀ ਪਈ। ਹੁਣ ਜਿਹੜਾ ਮਸਲਾ ਆਉਂਦਾ ਜਾਤੀਵਾਦ ਦਾ, ਬਾਰ-ਬਾਰ ਮਸਲਾ ਆਉਂਦਾ, ਜੇ ਸਾਡੇ ਸੰਵਿਧਾਨ ਦੇ ਮੁਤਾਬਕ ਚੱਲੀਏ ਤੇ ਸੰਵਿਧਾਨ ਦੇ ਮੁਤਾਬਕ ਹੀ ਅਸੀਂ ਸਾਰੇ ਚੱਲ ਰਹੇ ਹਾਂ। ਪਰ ਜੇ ਸੰਵਿਧਾਨ ਦੇ ਵਿੱਚ ਕਾਕਾ ਕਲਰਕੰਠ ਉਹਨੇ ਜਿਹੜੀ 1977 ਦੇ ਵਿੱਚ ਆਪਣੀ ਰਿਪੋਰਟ ਦਿੱਤੀ ਸੀ, ਉਹਦੇ ਵਿੱਚ 52% ਤੋਂ ਵੀ ਵੱਧ ਜਿਹੜਾ OBC ਸਮਾਜ ਨੂੰ ਉਹਨੇ ਗਿਣਿਆ ਸੀ। ਬਾਅਦ ਮੰਡਲ ਕਮਿਸ਼ਨ ਰਿਪੋਰਟ ਲਾਗੂ ਹੁੰਦੀ ਆ, ਉਹਦੇ ਵਿੱਚ ਇਹਨਾਂ ਦਾ 27% ਜਿਹੜਾ ਕੋਟਾ ਵਾ, ਉਹ ਇਹਨਾਂ ਨੂੰ ਦਿੱਤਾ ਜਾਂਦਾ। ਅੱਜ ਗੱਲ ਇਸ ਮੁੱਦੇ ਤੇ ਹੋ ਰਹੀ ਆ ਵੀ ਚੋਣਾਂ ਦੇ ਵਿੱਚ ਸਾਡੀਆਂ ਸਿਰਫ 85 ਸੀਟਾਂ ਦੇ ਵਿੱਚੋਂ ਦੋ ਨੇ। ਇਹ ਸਮਾਜ ਨੂੰ ਸੋਚਣਾ ਚਾਹੀਦਾ ਵੀ ਸਾਡੀ ਗਿਣਤੀ ਕਿੰਨੀ ਆ। 52% ਜਿਹੜੀ ਆ, ਸਾਰੇ ਕਹਿੰਦੇ ਨੇ ਵੀ ਗਿਣਤੀ ਹੈ ਆ। ਜੇ 52% ਹੈ ਤੇ ਫਿਰ ਤੇ ਭਾਈ ਤੁਹਾਡੀਆਂ ਸੀਟਾਂ ਜ਼ਿਆਦੀਆਂ ਬਣਦੀਆਂ ਸੀ। ਤੇ ਦੋ ਦਿੱਤੀਆਂ, ਦੋ ਵੀ ਉਹਨਾਂ ਨੂੰ ਮਿਲੇ ਆ ਜਿਹੜੇ ਪਾਰਟੀਆਂ ਦੇ ਗੁਲਾਮ ਲੋਕ ਨੇ ਤੇ ਉਹਨਾਂ ਨੇ ਪਾਰਟੀਆਂ ਦੀ ਗੱਲ ਹੀ ਕਰਨੀ। ਹੁਣ ਜਿੱਥੇ ਗੱਲ ਬਾਰ-ਬਾਰ ਆਉਂਦੀ ਆ।
ਮੇਰੇ ਬੜੇ ਪਿਆਰੇ ਵੀਰੋ, ਮੇਰੇ ਸਟੇਟ ਪ੍ਰਧਾਨ ਸਾਹਿਬ ਮੱਲ੍ਹੀ ਸਾਹਿਬ, ਕੁਲਵੰਤ ਸਿੰਘ ਮੱਲ੍ਹੀ ਸਾਹਿਬ, ਅਜੀਤ ਸਿੰਘ ਮੰਜਲ ਸਾਹਿਬ, ਸੰਤੋਖ ਸਿੰਘ ਰਾਹੀ ਔਰ ਮੇਰੇ ਹੋਰ ਸੱਗੂ ਸਾਹਿਬ, ਸਬਰ ਸਾਹਿਬ ਔਰ ਮੇਰੇ ਸਾਰੇ ਵੀਰਾਂ ਨੇ ਜੋ ਬੜੀ ਵਧੀਆ ਗੱਲਾਂ ਕੀਤੀਆਂ ਸਮਾਜ ਵਾਸਤੇ, ਤੇ ਬੜੀ ਵਧੀਆ ਗੱਲ ਹੈ, ਸਮਾਜ ਦੀ ਗੱਲ ਕਰਨੀ ਚਾਹੀਦੀ ਹੈ। ਕਰਾਂਗੇ ਤੇ ਅਸੀਂ ਅੱਗੇ ਅਗਾੜੀ ਆਵਾਂਗੇ, ਸਾਡੇ ਬੱਚੇ ਨੌਕਰੀ ਤੇ ਲੱਗਣਗੇ ਜਾਂ ਸਾਡੀ ਗੱਲ ਸੁਣਵਾਈ ਹੋਵੇਗੀ। ਤੇ ਇਹਨਾਂ ਨਾਲ ਬਿਲਕੁਲ ਮੈਂ ਸਹਿਮਤ ਹਾਂ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਮੇਰੇ ਨਾਲ ਸਾਰੇ ਵੱਡੇ, ਸਾਰੇ ਸਿਆਣੇ ਬੈਠੇ ਆ। ਮੈਂ ਤੇ ਚਲੋ ਸੁਣਿਆ ਸਾਰਾ ਕੁਝ, ਜੋ ਤੱਕ ਮੈਨੂੰ ਪਤਾ ਲੱਗਾ ਵਾ, ਸਾਡੇ ਸਮਾਜ ਨੂੰ ਇੱਕ ਬੰਦੇ ਆਪਣੇ ਮੇਨ ਲੀਡਰਾਂ ਦੀ ਲੋੜ ਆ, ਜਿਹੜੇ ਬੰਦੇ ਆਗੜੇ ਆ ਕੇ ਸਾਡੇ ਸਮਾਜ ਦਾ ਭਲਾ ਕਰ ਸਕਣ। ਤੇ ਸਾਨੂੰ ਇਹ ਚਾਹੀਦਾ, ਆਪਣੇ ਬੰਦੇ ਜਿਹੜੇ ਵਧੀਆ ਲੀਡਰ ਨੇ, ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ OBC ਮੋਰਚਾ ਪ੍ਰਧਾਨ ਜਗਜੀਤ ਸਿੰਘ ਰਾਜੂ ਵੇਰਕਾ। ਮੈਂ ਆਪਣੇ OBC ਜਿੰਨੇ ਵੀ OBC ਆਪਣੇ ਵਰਗ ਦੇ ਵਿੱਚ ਆਉਂਦੇ ਆ, ਜਿੰਨੀਆਂ ਵੀ ਬਰਾਦਰੀਆਂ ਆਉਂਦੀਆਂ, ਮੇਰੇ ਖਿਆਲ 'ਚ ਆ ਵੀ 20 ਤੋਂ 25 ਬਰਾਦਰੀਆਂ ਆਪਣੀਆਂ ਆ ਰਹੀਆਂ ਇਹਦੇ ਵਿੱਚ, ਤੇ ਜਿਹੜੀ ਸਾਡੀ ਵੋਟ ਬੈਂਕ ਹੈ ਸਭ ਤੋਂ ਵੱਧ ਆ, ਤੇ ਸਾਨੂੰ ਕਿਸੇ ਵੀ ਜਗ੍ਹਾ ਤੇ ਕੋਈ ਰਾਖਵੀਂ ਸੀਟ, ਕੋਈ MLA ਦੀ, ਕੋਈ MP ਦੀ, ਕੋਈ ਸਰਪੰਚੀ ਦੀ, ਕੋਈ ਕੌਂਸਲਰ ਦੀ ਵੀ ਕੋਈ ਵੀ ਸਾਨੂੰ ਜਿਹੜੀਆਂ ਨੁਮਾਇੰਦਗੀਆਂ ਨਹੀਂ ਦੇ ਰਹੇ, ਹਿੱਸੇਦਾਰੀਆਂ ਨਹੀਂ ਦੇ ਰਹੇ। ਅਸੀਂ ਇਸ ਕਰਕੇ ਅੱਜ ਦੀ ਇਹ ਜਿਹੜੀ ਮੀਟਿੰਗ ਕਰ ਰਹੇ ਆ ਵੀ ਜਿਹੜਾ ਆਉਣ ਵਾਲੀ ਇਲੈਕਸ਼ਨ ਆ ਕੌਂਸਲਰ ਦੀ, ਇਸ ਤੋਂ ਬਾਅਦ ਸਟੈਪ ਬਾਈ ਸਟੈਪ ਜਿਹੜੀ ਵੀ MLA ਦੀ ਆਊਗੀ, MP ਦੀ ਆਊਗੀ, ਅਸੀਂ ਜਿਹੜੇ ਇਕੱਠੇ ਹੋ ਕੇ ਜਿਹੜੀ ਅਸੀਂ ਜੇ ਸਾਨੂੰ ਹਿੱਸੇਦਾਰੀਆਂ ਪਾਰਟੀ ਨੇ ਕਿਸੇ ਨੇ ਨਾ ਚੰਗੀ ਨੇ ਦਿੱਤੀਆਂ ਤੇ ਅਸੀਂ ਜਿਹੜੇ ਆਜ਼ਾਦ ਬੰਦੇ ਖਿਲਾਰਾਂਗੇ ਤੇ ਅਸੀਂ ਪਿੰਡ ਪਿੰਡ ਜਾ ਕੇ, ਮਹੱਲੇ ਮਹੱਲੇ ਜਾ ਕੇ ਆਪਣੀ ਜਿਹੜੀ ਕੌਮ ਆ, ਆਪਣੀ ਬਰਾਦਰੀਆਂ ਵਾ, ਉਹਨਾਂ ਨੂੰ ਜਾਗਰਤ ਕਰਾਂਗੇ। ਮੈਂ ਇਹ ਚਾਹੁੰਦਾ ਕਿ ਤੁਸੀਂ ਸਾਡਾ ਵੱਧ ਤੋਂ ਵੱਧ ਸਾਥ ਦਿਓ। OBC ਮੋਰਚਾ, OBC ਵਾਲਿਆਂ ਨੂੰ ਮੈਂ ਕਹਿੰਦਾ ਕਿ ਸਾਡੇ ਨਾਲ ਜੁੜੋ ਔਰ ਜਿਹੜੀ ਆਉਣ ਅਸੀਂ ਇਹ ਜਿਹੜੀ ਮੰਗ ਕਰਾਂਗੇ, ਜੇ ਸਾਨੂੰ ਟਿਕਟਾਂ ਨਾ ਮਿਲੀਆਂ, ਅਸੀਂ ਜਿਹੜੇ ਆ ਕੁਝ ਨਾ ਕੁਝ ਬੰਦੇ ਜਿਹੜੇ ਅਸੀਂ ਆਪਣੇ ਕੌਂਸਲਰ ਦੀ ਜਿਹੜੀ ਸੀਟਾਂ ਤੇ ਖਿਲਾਰਾਂਗੇ। ਔਰ ਮੈਂ ਇਹ ਚਾਹੁੰਦਾ ਕਿ ਆਪਣਾ ਜਿਹੜਾ ਇਕੱਠ ਵੱਡਾ ਕਰੀਏ, ਜਿਹੜੀ ਵੀ ਆਪਾਂ ਰੈਲੀ ਕਰਦੇ ਆ ਜਾਂ ਸੁਨੇਹਾ ਦੇਵਾਂਗੇ ਪਿੰਡ ਪਿੰਡ, ਮਹੱਲੇ ਮਹੱਲੇ, ਜੇ ਕਿਤੇ ਸਾਨੂੰ ਰੈਲੀ ਕਰਨ ਦੀ ਲੋੜ ਪੈਂਦੀ ਹੈ ਤੇ ਵੱਧ ਤੋਂ ਵੱਧ ਜਿਹੜਾ ਸਾਡਾ ਸਾਥ ਦਿਓ। ਇੱਥੋਂ ਤੱਕ ਹੈ ਕਿ ਨਾ ਸਾਡਾ ਰਾਖਵਾਂ ਸਰਪੰਚ ਹੈ ਕੋਈ, ਨਾ ਅੱਜ ਤੱਕ ਕੋਈ ਵੀ ਪਿੰਡ 'ਚ ਪੰਜਾਬ ਦੇ ਚੱਲ ਜਾਓ, ਇੱਕ ਵੀ ਜਿਹੜਾ ਸਾਡਾ ਲੰਬੜਦਾਰ ਨਹੀਂ ਹੈਗਾ। ਕੋਈ ਵੀ ਲੰਬੜਦਾਰ ਦੀ ਗਿਣਤੀ ਕਰ ਲਓ, ਇੱਕ ਲੰਬੜਦਾਰ ਨਹੀਂ ਹੈਗਾ। ਬਾਕੀ ਸਾਰੇ ਵਰਗਾਂ 'ਚ ਹੈਗੇ ਆ। ਸੋ ਇਸ ਕਰਕੇ ਜਾਗੋ, ਮੈਂ ਕਹਿੰਦਾ ਕਿ ਜਾਗੋ ਤੇ ਅੱਗੇ ਹੋ ਕੇ, ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈ ਵੀ ਸਾਰੇ ਜਣੇ ਅੱਗੇ ਹੋ ਤੇ ਵੱਧ ਤੋਂ ਵੱਧ ਸਾਡਾ ਜਿਹੜਾ ਸਾਥ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜਿੱਦਾਂ ਤੁਹਾਨੂੰ ਪਤਾ ਹੈ ਵੀ ਅੱਜ ਤੱਕ 70 ਸਾਲ ਤੋਂ ਸਾਨੂੰ ਕਿਸੇ ਪਾਰਟੀ ਨੇ ਵੀ ਸਾਨੂੰ ਹੱਕ ਨਹੀਂ ਦਿੱਤਾ ਤੇ ਨਾ ਹੀ ਲੱਗਦਾ ਸਾਨੂੰ ਗਾਂਹ ਦੇਣਾ ਹੈ। ਹਾਂਜੀ, ਆਮ ਆਦਮੀ ਪਾਰਟੀ ਤੋਂ ਸਾਨੂੰ ਉਮੀਦ ਸੀ ਤੇ ਹੁਣ ਜੇ ਉਹ ਸਾਨੂੰ ਦੇਣਗੇ ਸੀਟਾਂ ਤੇ ਅਸੀਂ ਉਹਨਾਂ ਦਾ ਖੁੱਲ੍ਹ ਕੇ ਹਮਾਇਤ ਕਰਾਂਗੇ, ਨਹੀਂ ਕਰਨਗੇ ਫਿਰ ਸਾਨੂੰ ਆਜ਼ਾਦ ਉਮੀਦਵਾਰ ਖੜ੍ਹੇ ਕਰਨੇ ਪੈਣਗੇ।
ਅੱਜ ਜਿਹੜੀ OBC ਸਮਾਜ ਦੇ ਵੱਖ-ਵੱਖ ਜਥੇਬੰਦੀਆਂ ਦੀ ਮੀਟਿੰਗ ਹੋਈ ਆ, ਵੱਖ-ਵੱਖ ਬਰਾਦਰੀਆਂ ਦੇ ਨੁਮਾਇੰਦਿਆਂ ਨੇ ਹਿੱਸਾ ਲਿਆ ਵਾ। ਇਹ ਦੇਰ ਆਏ ਦਰੁਸਤ ਆਏ ਵਾਲੀ ਗੱਲ ਹੈ। ਅੱਜ ਮੈਂ ਦੋ ਮੁੱਦਿਆਂ ਤੇ ਗੱਲ ਕਰੂੰਗਾ। ਇੱਕ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਸਿੱਖ ਕੌਮ ਨੂੰ ਇਕੱਠਿਆਂ ਹੋ ਕੇ ਚੱਲਣ ਦਾ ਜਿਹੜਾ ਉਹ ਜ਼ਿਕਰ ਹੋਇਆ, ਜਥੇਦਾਰ ਅਕਾਲ ਤਖਤ ਸਾਹਿਬ ਨੇ ਜਿਹੜਾ ਹੁਕਮ ਕੀਤਾ, ਤੇ ਮੈਂ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਹੀ ਇੱਕ ਸਵਾਲ ਪੁੱਛਦਾ ਜਾਂ ਉਹਨਾਂ ਨੂੰ ਆਪਣਾ ਸੁਝਾਅ ਦੇਣਾ ਕਿ ਸਿੱਖ ਕੌਮ ਦੇ ਵਿੱਚ ਇੱਕ ਹੀ ਜਾਤੀ ਜਿਹੜੀ ਆ ਪ੍ਰਮੁੱਖ ਆ ਰਾਜਨੀਤਿਕ ਤੌਰ ਦੇ ਉੱਤੇ ਵੀ ਤੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਮੈਂਬਰ ਨੇ, ਇੱਕੋ ਜਾਤੀ ਪ੍ਰਧਾਨ ਹੈ। ਮੈਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਸਵਾਲ ਕਰਦਾ ਕਿ ਜਥੇਦਾਰ ਅਕਾਲ ਤਖਤ ਸਾਹਿਬ ਕਿੰਨੀ ਦੇਰ ਦੇ ਵਿੱਚ ਫੈਸਲਾ ਲੈਂਦੇ ਆ ਕਿ ਉਹ ਬਣਦੀ ਨੁਮਾਇੰਦਗੀ OBC ਵਰਗ ਜਿਹੜਾ ਸਾਡਾ, ਸਾਡੀ ਆਬਾਦੀ ਕਰੀਬ ਕਰੀਬ 50% ਆ, ਕਿ ਆਪਣੀ ਜਿਹੜੀ ਇਹਨਾਂ ਨੇ ਪੰਜ ਮੈਂਬਰੀ ਕਮੇਟੀ ਬਣਾਈ ਆ, ਉਹਦੇ 'ਚ ਸਾਡੇ ਤਿੰਨ ਮੈਂਬਰ ਪਾਉਂਦੇ ਆ? ਜਿਹੜੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਆ, ਉਹਦੇ ਵਿੱਚ 135 ਮੈਂਬਰਾਂ ਦੇ ਵਿੱਚੋਂ 70 ਮੈਂਬਰ ਸਾਡੇ ਬਣਾਉਂਦੇ ਆ? ਜਿੰਨੇ ਵੀ ਭਰਤੀ ਆ ਗੁਰਦੁਆਰਿਆਂ ਦੇ ਵਿੱਚ, ਭਾਵੇਂ ਉਹ ਗ੍ਰੰਥੀ ਸਿੰਘ ਨੇ, ਭਾਵੇਂ ਉਹ ਵੱਖ-ਵੱਖ ਅਹੁਦਿਆਂ ਤੇ ਮੁਲਾਜ਼ਮ ਨੇ, ਕਿ ਸਿੱਖ ਕੌਮ ਦੇ ਸਾਡੀ ਜਿੰਨੀ ਗਿਣਤੀ ਆ, ਜਿੰਨੀਆਂ ਸਾਡੀਆਂ ਸ਼ਹਾਦਤਾਂ ਨੇ ਸਿੱਖ ਕੌਮ ਦੇ ਵਿੱਚ OBC ਵਰਗ ਦੀਆਂ, ਪੰਜਾਂ ਪਿਆਰਿਆਂ ਤੋਂ ਲੈ ਲਈਏ ਤੇ ਪੰਜਾਂ ਪਿਆਰਿਆਂ ਤੋਂ ਹੀ ਸਾਡੀ ਜਿਹੜੀ ਗਿਣਤੀ ਆ, ਉਹ ਬਹੁਤਾਤ ਦੇ ਵਿੱਚ ਆ। 70% ਸਾਡੀਆਂ ਕੁਰਬਾਨੀਆਂ ਨੇ ਸਿੱਖ ਕੌਮ ਦੇ ਵਿੱਚ। ਮੈਂ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਮੰਗ ਕਰਦਾ ਕਿ ਉਹ ਆਪਣੇ ਫੈਸਲੇ ਦੇ ਵਿੱਚ ਇਹ ਵੀ ਲਾਗੂ ਕਰਨ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰਾਂ 'ਚ, ਪ੍ਰਬੰਧ ਦੇ ਵਿੱਚ ਸਿੱਖ ਕੌਮ ਦੇ ਵਿੱਚ ਬਣਦੀ ਜਿਹੜੀ ਨੁਮਾਇੰਦਗੀ ਆ, ਉਹ ਸਾਨੂੰ 50% ਦਿੱਤੀ ਜਾਵੇ ਪੰਜਾਬ ਦੇ ਵਿੱਚ ਤੇ ਬਾਕੀ ਵੱਖ-ਵੱਖ ਥਾਵਾਂ ਤੇ ਗੁਰਦੁਆਰਿਆਂ ਦੇ ਵਿੱਚ। ਦੂਸਰੇ ਪਾਸੇ ਰਾਜਨੀਤਿਕ ਵਿਸ਼ਾ ਸਾਡਾ, ਮੈਂ ਵੱਖ-ਵੱਖ ਪਾਰਟੀਆਂ ਨੂੰ ਜਿਹੜੀਆਂ ਸੰਵਿਧਾਨ ਦੀ ਗੱਲ ਕਰਦੀ ਹੈ, ਭਾਵੇਂ ਉਹ ਕਾਂਗਰਸ, ਮੈਂ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਅੱਜ ਇਸ ਮੀਟਿੰਗ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ ਕਿ ਸਭ ਤੋਂ ਪਹਿਲਾਂ ਆਪਣੀ ਪਾਰਟੀ 'ਚ ਭਾਰਤੀ ਸੰਵਿਧਾਨ ਦੇ ਮੁਤਾਬਕ ਜਿਹੜੀ ਸਾਡੀ OBC ਦੀ ਗਿਣਤੀ ਆ, ਉਹਦੇ ਮੁਤਾਬਕ ਪਹਿਲਾਂ ਪਾਰਟੀ ਪ੍ਰਧਾਨ ਤੋਂ ਲੈ ਕੇ ਜਥੇਬੰਦੀ ਦੇ ਵਿੱਚ ਸਾਡੀ ਗਿਣਤੀ ਦੇ ਮੁਤਾਬਕ 65% ਪੂਰੇ ਭਾਰਤ ਦੇ ਵਿੱਚ ਸਾਡੀ ਗਿਣਤੀ ਆ, 65% ਜਿਹੜੇ ਨੁਮਾਇੰਦੇ ਆ ਸਾਡੇ ਹੋਣੇ ਚਾਹੀਦੇ ਆ। ਮੈਂਬਰ ਪਾਰਲੀਮੈਂਟ ਦੀਆਂ ਟਿਕਟਾਂ 65% ਜਿਹੜੀ ਆ, ਉਹ ਕਾਂਗਰਸ ਪਹਿਲਾਂ OBC ਨੂੰ ਦੇਵੇ, ਉਸ ਤੋਂ ਬਾਅਦ SC ਨੂੰ ਦੇਵੇ, ਉਸ ਤੋਂ ਬਾਅਦ ਜਿਹੜਾ 13% ਜਨਰਲ ਬਣਦਾ ਉਹਨਾਂ ਨੂੰ ਦਿੱਤੀਆਂ ਜਾਣ। ਰਾਹੁਲ ਗਾਂਧੀ ਜੀ, ਇਹ ਤੁਹਾਡਾ ਜਿਹੜਾ ਸੰਵਿਧਾਨ ਬਚਾਓ ਯਾਤਰਾ ਤਾਂ ਹੀ ਸਫਲ ਹੈ ਜੇ ਆਪਣੇ ਘਰ ਤੋਂ ਸ਼ੁਰੂਆਤ ਕਰੋ। ਦੂਸਰੇ ਪਾਸੇ ਨਰਿੰਦਰ ਮੋਦੀ ਜੀ, ਤੁਸੀਂ ਸਭ ਦਾ ਸਾਥ, ਸਭ ਦਾ ਵਿਕਾਸ ਦੀਆਂ ਗੱਲਾਂ ਕਰਦੇ ਜੇ, ਪਰ ਸਭ ਦਾ ਸਾਥ ਤੇ ਸਭ ਦਾ ਵਿਕਾਸ ਦੇ ਵਿੱਚ ਭਾਰਤ ਸਰਕਾਰ ਦੇ ਵੱਖ-ਵੱਖ ਅਦਾਰਿਆਂ 'ਚ ਸਾਡੇ ਕਿੰਨੇ ਨੁਮਾਇੰਦੇ ਨੇ? ਤਿੰਨ, ਸਿਰਫ ਤਿੰਨ IAS ਅਫਸਰ, ਤੇ ਸਾਡੀ ਗਿਣਤੀ 65%। ਭਾਰਤ ਦੀ ਸੁਪਰੀਮ ਕੋਰਟ ਦੇ ਵਿੱਚ OBC ਜੱਜ ਕਿੰਨੇ ਆ? ਜਦੋਂ ਕਿ CJI ਦਾ ਅਹੁਦਾ ਹੀ ਜਿਹੜਾ ਬਣਦਾ, ਉਹ OBC ਦਾ ਬਣਦਾ। ਜਿਹਦੀ ਗਿਣਤੀ ਵੱਡੀ ਆ, ਉਹਦੇ ਮਸਲੇ ਜ਼ਿਆਦਾ ਨੇ, ਉਹਦੇ ਲੜਾਈ ਝਗੜੇ ਜ਼ਿਆਦਾ ਨੇ ਔਰ ਉਹਦਾ ਨੁਮਾਇੰਦਾ ਹੋਣਾ ਚਾਹੀਦਾ CJI ਜਿਹੜਾ ਆ ਬਣਨਾ ਵਾ ਹੁਣ ਅਗਲਾ। ਮੈਂ ਮੰਗ ਕਰਦਾ ਭਾਰਤ ਦੀ ਸਰਕਾਰ ਤੋਂ ਕਿ ਅਗਲਾ CJI ਜਿਹੜਾ ਉਹ OBC ਸਮਾਜ ਦਾ ਹੋਣਾ ਚਾਹੀਦਾ। ਅਸੀਂ ਕਮਰ ਕੱਸੇ ਕਰ ਲਏ ਨੇ, ਅਜੇ ਤੇ ਤੁਹਾਡੇ ਕੋਲ ਕਿਸਾਨ ਨਹੀਂ ਸਾਂਭੇ ਜਾਣ ਡਏ। ਹੁਣ ਅਸੀਂ ਤਿਆਰੀ ਕਰ ਰਹੇ ਹਾਂ 65% ਲੋਕ, ਇੱਕ ਤੇ ਅਸੀਂ ਜਾਤੀ ਜਨਗਣਨਾ ਲਈ ਕਮਰ ਕੱਸੇ ਕੀਤੇ ਨੇ, ਜਾਤੀ ਜਨਗਣਨਾ ਕਰਾਵਾਂਗੇ ਪੂਰੇ ਦੇਸ਼ 'ਚ। ਦੂਸਰਾ, ਬਣਦੀਆਂ ਨੁਮਾਇੰਦਗੀਆਂ ਮੈਂਬਰ ਪੰਚਾਇਤ ਤੋਂ ਲੈ ਕੇ ਮੈਂਬਰ ਪਾਰਲੀਮੈਂਟ ਤੇ ਰਾਜ ਸਭਾ ਮੈਂਬਰ ਸਾਡੀ ਗਿਣਤੀ ਦੇ ਮੁਤਾਬਕ 65% ਹੋਣੇ ਚਾਹੀਦੇ ਨੇ। ਮੈਂ ਉਹ ਸਾਰੀਆਂ ਪਾਰਟੀਆਂ ਨੂੰ ਚੇਤਾਵਨੀ ਦੇਣਾ ਚਾਹੁੰਦਾ, ਜਿਹੜੀਆਂ ਵੀ ਪਾਰਟੀਆਂ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ ਪੰਜਾਬ 'ਚ, ਭਾਵੇਂ ਉਹ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਆ ਜਾਂ ਹੋਰ ਖੱਬੀਆਂ ਸੱਜੀਆਂ ਪਾਰਟੀਆਂ ਨੇ, ਜੇ ਸਾਡੀ ਨੁਮਾਇੰਦਗੀ ਦੇ ਹਿਸਾਬ ਨਾਲ, ਸਾਡੀ ਗਿਣਤੀ ਦੇ ਹਿਸਾਬ ਨਾਲ ਸਾਡੇ ਬੰਦੇ ਨਗਰ ਨਿਗਮ ਦੇ ਵਿੱਚ, ਨਗਰ ਕੌਂਸਲ ਦੇ ਵਿੱਚ, ਨਗਰ ਪੰਚਾਇਤਾਂ 'ਚ ਨਾ ਖਿਲਾਰੇ, ਤਾਂ OBC ਸਮਾਜ 100% ਇਲੈਕਸ਼ਨ ਜਿਹੜੀ ਹੈ ਜਨਰਲ ਸੀਟ ਦੇ, ਜਨਰਲ ਇਲੈਕਸ਼ਨ ਦੇ ਉੱਤੇ ਜਿੱਥੇ ਸੀਟਾਂ ਜਨਰਲ ਨੇ, ਉੱਥੇ ਆਪ ਲੜੇਗਾ। ਇੱਥੇ ਹੀ ਮੈਂ ਸਾਰੀ OBC ਸਮਾਜ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਜਲਦ ਤੋਂ ਜਲਦ ਅਸੀਂ ਅਕਾਲ ਤਖਤ ਸਾਹਿਬ ਦੇ ਉੱਤੇ ਪੇਸ਼ ਹੋਵਾਂਗੇ, ਆਪਣਾ ਮੈਮੋਰੰਡਮ ਵੀ ਦੇਵਾਂਗੇ ਜਥੇਦਾਰ ਅਕਾਲ ਤਖਤ ਸਾਹਿਬ ਨੂੰ। ਉਹਦੇ ਲਈ ਵੱਖ-ਵੱਖ ਮੁਹੱਲਿਆਂ ਚੋਂ ਜਿਹੜੇ ਸਾਥੀ ਆ OBC, ਉਹ ਖੜੇ ਹੋਣ। ਜਿਹੜਾ ਬਹਿਬਲ ਕਲਾਂ ਦੇ ਵਿੱਚ ਜੋ ਦੋ ਸਿੰਘ ਸ਼ਹੀਦ ਹੋਏ ਆ, ਉਹ ਦੋਨੇ OBC ਸਮਾਜ ਦੇ ਨੇ। ਮੈਂ ਸਾਰੇ OBC ਸਮਾਜ ਨੂੰ ਅਪੀਲ ਕਰਦਾ, ਜਿਹੜੇ ਸਾਡੇ ਵਕੀਲ ਨੇ, ਸਾਡੇ ਜੁਡੀਸ਼ਰੀ ਦੇ ਵਿੱਚ ਬੈਠੇ ਨੁਮਾਇੰਦੇ ਨੇ, ਪੋਲੀਟੀਕਲ ਲੋਕ ਨੇ, ਆਓ ਇਕੱਠੇ ਹੋ ਕੇ, ਸੁਖਬੀਰ ਸਿੰਘ ਬਾਦਲ ਨੇ ਮੰਨ ਲਿਆ ਕਿ ਉਹ ਬਹਿਬਲ ਕਲਾਂ 'ਚ ਜਿਹੜਾ ਗੋਲੀਕਾਂਡ ਆ, ਉਹ ਇਹਨੇ ਕਰਵਾਇਆ, ਤੇ ਇਹਦੇ ਉੱਤੇ ਹੱਤਿਆ ਦਾ ਮੁਕੱਦਮਾ ਦਰਜ ਕਰਵਾ ਕੇ ਇਹਨੂੰ ਫਾਂਸੀ ਚੜ੍ਹਾਉਣ ਤੱਕ OBC ਸਮਾਜ ਘਰ ਨਹੀਂ ਬੈਠੇਗਾ। ਆਓ OBC ਸਾਰਾ ਸਮਾਜ ਇਕੱਠੇ ਹੋ ਕੇ ਉਹ ਦੋ ਸ਼ਹੀਦ ਜਿਹੜੇ ਸਿੱਖ ਕੌਮ ਦੇ ਵੀ ਸ਼ਹੀਦ ਨੇ ਬਹਿਬਲ ਕਲਾਂ ਦੇ ਵਿੱਚ, ਜਿੱਥੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇਗੀ, ਉੱਥੇ OBC ਸਮਾਜ ਨੂੰ ਨਿਆਂ ਮਿਲੇਗਾ। OBC ਸਮਾਜ ਦਾ ਕਤਲ ਕਰਵਾਉਣ ਵਾਲਾ ਸੁਖਬੀਰ ਸਿੰਘ ਬਾਦਲ, ਇਹਦੇ ਸਾਥੀ, ਇਹਦੀ ਸਰਕਾਰ ਦੇ ਮੰਤਰੀ, ਸਾਰਿਆਂ ਦੇ ਵਿਰੁੱਧ ਹੱਤਿਆ ਦਾ ਮੁਕੱਦਮਾ ਜਿਹੜਾ ਉਹ ਦਰਜ ਕਰਵਾਉਣ ਲਈ PIL ਜਿਹੜੀ ਆ ਅਸੀਂ ਦਾਖਲ ਕਰਾਂਗੇ। ਸਾਰਾ OBC ਸਮਾਜ ਸਾਡਾ ਸਾਥ ਦਿਓ, ਕਿਉਂਕਿ ਜੇ ਸਿੱਖ ਕੌਮ ਨੂੰ ਕਿਤੇ ਲੋੜ ਪੈਂਦੀ ਆ, ਉੱਥੇ OBC ਮਰਨ ਲਈ, ਤੇ ਜਿੱਥੇ ਰਾਜ ਭਾਗ ਆ, ਉੱਥੇ ਇੱਕ ਵੱਖਰੀ ਸ਼੍ਰੇਣੀ ਜਿਹਦੀ ਇਹ ਨੁਮਾਇੰਦਗੀ ਕਰਦੇ ਆ। ਸਾਥੀਓ, ਅੱਜ ਮੈਂ ਤੁਹਾਡੇ ਚਰਨਾਂ 'ਚ ਅਪੀਲ ਕਰਦਾ, ਜਿੰਨੇ ਵੀ OBC ਨੇ, ਸਾਡੀ ਗਿਣਤੀ 50% ਆ, ਅਸੀਂ ਇੱਕ ਪਾਸੇ ਖਲੋ ਜਾਈਏ ਤੇ ਸੂਬੇ ਦਾ ਮੁੱਖ ਮੰਤਰੀ ਵੀ ਸਾਡਾ ਹੋਊਗਾ, ਪੰਚਾਇਤ ਮੈਂਬਰ ਵੀ ਸਾਰੇ ਸਾਡੇ ਜਿੱਤਣਗੇ, ਮੈਂਬਰ ਪਾਰਲੀਮੈਂਟ ਵੀ ਸਾਰੇ ਸਾਡੇ ਜਿੱਤਣਗੇ ਜਨਰਲ ਸੀਟ ਦੇ ਉੱਤੇ। ਅਸੀਂ ਸ਼੍ਰੋਮਣੀ ਕਮੇਟੀ ਤੋਂ ਜਿਹੜੀ ਐਸਜੀਪੀਸੀ ਆ, ਉਹਦੇ ਚ OBC ਦੀ ਤੇ ਐਸਸੀ ਦੀ ਗਿਣਤੀ ਦੇ ਹਿਸਾਬ ਨਾਲ ਨੁਮਾਇੰਦਗੀ ਮੰਗਦੇ ਆ। ਜਥੇਦਾਰ ਅਕਾਲ ਤਖਤ ਸਾਹਿਬ ਸਾਡੀ ਗੱਲ ਦੇ ਉੱਤੇ ਵਿਚਾਰ
ਹਾਂਜੀ ਸਰ, ਜਿਹੜੀ ਅੱਜ ਮੀਟਿੰਗ ਰੱਖੀ ਗਈ OBC ਸਮਾਜ ਵਰਗ ਦੀ, ਉਹਦੇ ਬਾਰੇ ਕੀ ਕਹਿਣਾ ਹੈ?
ਅੱਜ ਅਸੀਂ OBC ਸਮਾਜ ਦੀ ਮੀਟਿੰਗ ਜਿਹੜੀ ਅੰਮ੍ਰਿਤਸਰ ਇੱਥੇ ਆਪਣੇ All India Backward Classes Federation ਦੇ ਹੈੱਡਕੁਆਰਟਰ ਤੇ ਰੱਖੀ ਹੈ। ਇਸ ਮੀਟਿੰਗ ਦੇ ਵਿੱਚ ਅਸੀਂ OBC ਦੇ ਜਿੰਨੇ ਵੀ ਸੰਗਠਨ ਪੰਜਾਬ ਵਿੱਚ ਕੰਮ ਕਰ ਰਹੇ, ਉਹਨਾਂ ਨੂੰ ਸੱਦਾ ਪੱਤਰ ਦਿੱਤਾ ਸੀ। ਉਸ ਤੋਂ ਬਾਅਦ ਅਸੀਂ ਇਹ ਫੈਸਲਾ ਕੀਤਾ ਕਿ ਪਹਿਲਾਂ ਅਸੀਂ ਇੱਕ ਅੰਮ੍ਰਿਤਸਰ ਦੇ ਵਿੱਚ ਜਿੰਨੇ ਵੀ ਸਾਡੇ ਜਾਤੀ ਤੌਰ ਤੇ ਸਭਾਵਾਂ ਸੰਗਠਨ ਬਣੇ ਨੇ ਜਾਂ ਸਾਡੇ OBC ਦੇ ਕੋਈ ਫੈਡਰੇਸ਼ਨਾਂ, ਮੋਰਚਾ ਬਣੀਆਂ ਨੇ, ਇਹਨਾਂ ਦੇ ਆਗੂਆਂ ਨੂੰ ਬਿਠਾ ਕੇ ਤੇ ਆਪਾਂ ਕੋਈ ਇਹ ਜਿਹੜਾ ਆਉਣ ਵਾਲਾ ਸਾਡਾ ਚੋਣਾਂ ਦਾ ਮੁੱਦਾ ਹੈ ਜਾਂ ਸਾਡੀ ਜਾਤੀਗਤ ਜਨਗਣਨਾ ਦਾ ਹੈ, ਇਹਦੇ ਤੇ ਅਸੀਂ ਕੋਈ ਵਿਚਾਰ ਵਟਾਂਦਰਾ ਕਰੀਏ। ਅੱਜ ਅਸੀਂ ਸਾਰਿਆਂ ਨੂੰ ਇੱਥੇ ਬੁਲਾਇਆ, ਵਿਚਾਰ ਵਟਾਂਦਰਾ ਕੀਤਾ। ਅਸੀਂ ਇਸ ਮੁੱਦੇ ਤੇ ਪਹੁੰਚੇ ਹਾਂ ਭਈ ਅਸੀਂ ਜਿਹੜੀ ਆਉਣ ਵਾਲੀਆਂ ਇਲੈਕਸ਼ਨਾਂ ਨੇ, ਇਹਦੇ ਵਿੱਚ ਜਿਹੜੀਆਂ ਪਾਰਟੀਆਂ ਨੇ, ਇਹ ਸਾਡੇ ਸਮਾਜ ਨੂੰ ਬਣਦੀ ਜਿਹੜੀ ਹੈ ਹਿੱਸੇਦਾਰੀ, ਨੁਮਾਇੰਦਗੀ ਦੇਣ, ਜਦ ਕਿ ਇਹ 2% ਤੋਂ ਵੱਧ ਸਾਡੇ ਸਮਾਜ ਨੂੰ ਨਹੀਂ ਦੇ ਰਹੀਆਂ, ਲੇਕਿਨ ਯੂਜ਼ ਸਾਡੇ ਸਮਾਜ ਨੂੰ ਕਰ ਰਹੀਆਂ। ਪੰਜਾਬ ਵਿੱਚ ਅਸੀਂ 45% ਤੋਂ ਵੱਧ ਹਾਂ। 45% ਤੋਂ ਵੱਧ ਹੋਣ ਦੇ ਨਾਤੇ ਸਾਡੀਆਂ MLA ਸੀਟਾਂ ਵੀ ਵੱਧ ਬਣਦੀਆਂ ਨੇ ਤੇ ਕੌਂਸਲਰ ਸੀਟਾਂ ਵੀ ਸਾਡੀਆਂ ਬਣਦੀਆਂ ਨੇ, ਨਗਰ ਨਿਗਮ ਵਿੱਚ ਵੀ ਸਾਡੇ ਹੱਕ ਬਣਦੇ ਨੇ। ਇਹਨਾਂ ਦੇ ਲੈਣ ਵਾਸਤੇ ਅਸੀਂ ਇਕੱਠੇ ਹੋਏ।
ਸਰ, ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਸਮਾਜ ਹੈ, ਉਹ ਕਿਸ ਤਰ੍ਹਾਂ ਤੁਸੀਂ ਜਾਗਰੂਕ ਕਰਨਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ, ਕਿਸ ਤਰ੍ਹਾਂ ਤੁਹਾਡੇ ਨਾਲ ਜੁੜਨ ਜਾਂ ਕਿਸ ਤਰ੍ਹਾਂ ਲੋਕਾਂ ਨੂੰ, ਵੋਟਰਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਜਿਹੜਾ ਇਹ ਆਪਾਂ ਸਵਾਲ ਕੀਤਾ ਹੈਗਾ, ਆਲਰੇਡੀ ਜਿਹੜਾ OBC ਹੈ, ਅੱਜ ਉਹ OBC ਨਹੀਂ ਰਹਿ ਗਿਆ। OBC ਇੱਕ ਜਾਗਰੂਕ ਸਮਾਜ ਹੈ। ਸਿਰਫ ਸਾਡੀ ਜਿਹੜੀ ਜਿੰਨੇ ਵੀ ਸੰਗਠਨ ਕੰਮ ਕਰ ਰਹੇ ਨੇ, ਉਹ ਬਹੁਤ ਜ਼ਿਆਦਾ ਹਾਈ ਲੈਵਲ ਤੌਰ ਤੇ ਗਰਾਊਂਡ ਪੱਧਰ ਤੋਂ ਲੈ ਕੇ ਤੇ ਉੱਪਰ ਤੱਕ ਅਸੀਂ ਇਹ ਲੜਾਈ ਲੜਦੇ ਪਏ ਹਾਂ। ਸਾਡਾ ਅੱਜ OBC ਸਮਾਜ ਜਿਹੜਾ ਜਾਗਰੂਕ ਸਮਾਜ ਹੈ, ਮੈਂ ਇਹ ਕਹਿੰਦਾ ਕਿਉਂਕਿ ਸਾਡੇ ਬਲਾਕ ਪ੍ਰਧਾਨ ਵੀ ਨੇ, ਜ਼ਿਲ੍ਹੇ ਪ੍ਰਧਾਨ ਵੀ ਨੇ, ਸਾਰੇ ਆਪੋ ਆਪਣੀ ਜਗ੍ਹਾ ਕੰਮ ਕਰਦੇ ਪਏ ਨੇ। ਇਹ ਸਾਡਾ ਇੱਕ ਜਾਗਰੂਕ ਸਮਾਜ ਹੈ।
ਮੈਂ ਸਾਰੇ OBC ਸਮਾਜ ਨੂੰ ਅਪੀਲ ਕਰਦਾ ਕਿ ਆਉਣ ਵਾਲੀ ਜਿਹੜੀ ਕਾਰਪੋਰੇਸ਼ਨ ਦੇ, ਨਗਰ ਨਿਗਮ ਦੇ ਇਲੈਕਸ਼ਨਾਂ ਨੇ, ਕੌਂਸਲ ਦੇ ਇਲੈਕਸ਼ਨਾਂ ਨੇ, ਉਹਦੇ 'ਚ ਵੱਧ ਤੋਂ ਵੱਧ ਜਿਹੜੀ ਆ ਦਾਅਵੇਦਾਰੀ ਆਪਣੀ ਪੇਸ਼ ਕਰੋ। ਸੰਵਿਧਾਨ ਦੇ ਮੁਤਾਬਕ ਸਾਡੀ 50% ਪੰਜਾਬ ਦੇ ਵਿੱਚ ਹਿੱਸੇਦਾਰੀ ਆ। ਘੱਟ ਤੋਂ ਘੱਟ 50% ਦੇ ਉੱਤੇ ਜਿਹੜੇ ਆ ਸਾਡੇ ਕੈਂਡੀਡੇਟ ਆਉਣੇ ਚਾਹੀਦੇ। ਮੈਂ ਸਾਰੀਆਂ ਪਾਰਟੀਆਂ ਨੂੰ ਚੇਤਾਵਨੀ ਦਿੰਦਾ ਕਿ ਉਹ OBC ਸਮਾਜ ਨੂੰ ਜੇ ਇਗਨੋਰ ਕਰਨਗੇ ਤੇ OBC ਸਮਾਜ 100% ਸੀਟਾਂ ਦੇ ਉੱਤੇ, ਜਿਹੜੀਆਂ ਜਨਰਲ ਸੀਟਾਂ ਨੇ, ਉੱਤੇ ਇਲੈਕਸ਼ਨ ਲੜੂਗਾ। ਸਾਰਾ OBC ਸਮਾਜ ਤਨ ਮਨ ਧਨ ਨਾਲ ਸਾਡੀ ਮਦਦ ਕਰੋ, ਤਾਂ ਕਿ ਆਉਣ ਵਾਲੀ ਜਿਹੜੀ ਇਲੈਕਸ਼ਨ ਆ ਰਹੀ ਹੈ ਸਾਹਮਣੇ, ਉਹਦੇ 'ਚ ਮੇਅਰ ਜਿਹੜੇ ਆ OBC ਸਮਾਜ ਦੇ ਬਣਨਗੇ। ਪੰਜਾਂ ਨਗਰ ਨਿਗਮਾਂ ਦੇ ਵਿੱਚ।
OBC ਸਮਾਜ ਨੂੰ ਕਿੱਥੇ ਖੜੇ ਹੋਣ ਦਾ ਇੱਕ ਹੁੰਗਾਰਾ ਦਿੰਦੇ ਹੋ? ਤੁਹਾਡੇ ਨਾਲ ਲਿੰਕ ਕਰਨ ਜਾਂ ਕਿਸ ਜਗ੍ਹਾ ਤੇ ਆ ਕੇ ਕਿਸ ਤਰ੍ਹਾਂ ਮਿਲਣ ਤੁਹਾਨੂੰ, ਜਦੋਂ ਰਹਿਨੁਮਾਈ ਜਾਂ ਕੋਈ ਆਗੂ ਮਿਲ ਸਕੇ ਉਹਨਾਂ ਨੂੰ?
OBC ਸਮਾਜ ਨੂੰ ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸਾਡੀਆਂ ਨੇ, ਨੁਮਾਇੰਦੇ ਸਾਡੇ ਹਰ ਵਾਰਡ 'ਚ ਨੇ, ਹਰ ਪਿੰਡ ਦੇ ਵਿੱਚ ਨੇ। ਉਹ ਜਿਹੜੇ ਲੋਕ ਹੈ, ਆਪ ਲਾਮਬੰਦ ਹੋ ਕੇ OBC ਸਮਾਜ ਸਾਡੇ ਸਾਥੀਆਂ ਨਾਲ ਸੰਪਰਕ ਕਰਨ। ਜਿਵੇਂ ਮੈਂ ਅੰਮ੍ਰਿਤਸਰ 'ਚ, ਮੱਲ੍ਹੀ ਸਾਹਿਬ ਅੰਮ੍ਰਿਤਸਰ 'ਚ ਨੇ, ਸੱਗੂ ਸਾਹਿਬ ਅੰਮ੍ਰਿਤਸਰ 'ਚ ਨੇ, ਆਪਣੇ ਸਫਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਨੇ। ਹਰ ਵਾਰਡ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਸਾਡੇ OBC ਨੁਮਾਇੰਦੇ ਨੇ। OBC ਸਮਾਜ ਉਹਨਾਂ ਨਾਲ ਸੰਪਰਕ ਕਰੇ, ਅਸੀਂ ਵੀ ਡੋਰ ਟੂ ਡੋਰ ਜਾ ਕੇ ਉਹਨਾਂ ਨਾਲ ਸੰਪਰਕ ਕਰਾਂਗੇ।